ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਰਾਧਾ ਸਵਾਮੀ ਜੀ। ਸੋ ਕਿਤੇ ਨਾ ਕਿਤੇ ਮੈਨੂੰ ਐਦਾਂ ਲੱਗਦਾ ਕਿ ਜਦੋਂ ਬੰਦੇ ਦੀ ਮੱਤ ਮਾਰਦੀ ਹੈ ਨਾ, ਜਦੋਂ ਬੰਦਾ ਸੰਸਾਰ ਦੇ ਵਿੱਚ ਹਰ ਗੱਲ ਤੋਂ ਬੰਦਾ ਅੱਕ ਜਾਂਦਾ ਹੈ, ਤਾਂ ਉਹਦਾ ਮਾੜਾ ਕਰਮ ਆਉਂਦਾ, ਤਦੋਂ ਉਹ ਰੱਬ ਦੇ ਨਾਲ, ਇੱਕ ਸਾਧੂ ਦੇ ਨਾਲ ਅਠਖੇਲੀਆਂ ਕਰਦਾ ਹੈ, ਉਹਨੂੰ ਹੱਬ ਦੱਸਦਾ ਹੈ। ਤੇ ਐਦਾਂ ਹੀ ਹੋਇਆ ਭਗਵੰਤ ਮਾਨ ਦਾ। ਭਗਵੰਤ ਮਾਨ ਪੰਜਾਬ ਦੇ ਸੀਐਮ ਦੇ ਹੋਣ ਦੇ ਬਾਵਜੂਦ ਅੱਜ ਪੰਜਾਬ ਦੇ ਉਸ ਮਹਾਨ ਬ੍ਰਹਮ ਗਿਆਨੀ, ਉਹਨਾਂ ਸਾਧੂਆਂ ਨੂੰ ਟਿੱਚਰਾਂ ਕਰਦਾ ਹੈ। ਇਹ ਬੜਾ ਮੰਦਭਾਗਾ ਕਿ ਪੰਜਾਬ ਦਾ ਇੱਕ ਪੜ੍ਹਿਆ ਲਿਖਿਆ ਇੱਕ ਪਰਿਵਾਰ ਦਾ ਬੱਚੇ ਨੂੰ ਸਾਧੂਆਂ ਨੂੰ ਕਿਵੇਂ ਟਰੀਟ ਕਰਨਾ ਹੈ, ਕਿਵੇਂ ਉਹਨਾਂ ਦੇ ਨਾਲ ਅੱਗੇ ਆਉਣਾ ਹੈ, ਇਹ ਸਮਝਣ ਦੀ ਲੋੜ ਹੈ। ਇਹ ਉਹੀ ਸਰਕਾਰ ਹੈ, ਉਹੀ ਸੀਐਮ ਹੈ ਜਿਹੜਾ ਪਿਛਲੇ ਦਿਨੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਦੇ ਦਿਨਾਂ ਵੱਖ-ਵੱਖ ਸਾਧੂਆਂ ਕੋਲ ਲਕੀਰਾਂ ਕੱਢਦੇ ਸੀ, ਸਾਡੇ ਇਸ ਪ੍ਰੋਗਰਾਮ 'ਚੋਂ ਆ ਜਾਓ। ਪਰ ਅੱਜ ਇੱਕ ਗੱਲ ਯਾਦ ਰੱਖੀਂ, ਕਹਿੰਦੇ ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਜੇ ਉਸ ਮਹਾਨ ਹਸਤੀ, ਉਸ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਮਹਾਰਾਜ ਰਾਧਾ ਸੁਆਮੀ ਮਹਾਂਪੁਰਖਾਂ ਵੱਲੋਂ ਅਗਰ ਇੱਕ ਗੱਲ ਕਹੀ ਗਈ ਹੈ ਨਾ ਕਿ ਮਜੀਠੀਏ ਨੇ ਅਜਿਹਾ ਕੁਛ ਨਹੀਂ ਕਰਿਆ, ਤਾਂ ਤੈਨੂੰ ਸੱਤ ਵਚਨ ਕਹਿ ਦੇਣਾ ਚਾਹੀਦਾ ਸੀ। ਕਹਿਣਾ ਚਾਹੀਦਾ ਸੀ, ਜੋ ਪਰਮਾਤਮਾ ਜੀ ਜਾਣਦਾ ਜਾਂ ਤੁਸੀਂ ਜਾਣਦੇ ਹੋ, ਸਾਨੂੰ ਕੀ ਪਤਾ, ਲੇਕਿਨ ਤੁਸੀਂ ਤਾਂ ਉਹਨਾਂ ਨੂੰ ਟਰੋਲ ਕਰਨ ਲੱਗ ਗਏ ਨੇ, ਉਹਨਾਂ ਦੇ ਅੱਗੇ ਬੋਲਣ ਲੱਗ ਗਏ ਨੇ। ਜਦੋਂ ਕੋਈ ਸਾਧੂਆਂ ਦੇ ਨਾਲ ਜ਼ਬਾਨ ਅੜਾਉਣ ਲੱਗ ਜਾਵੇ, ਸਾਧੂਆਂ ਨੂੰ ਮਜ਼ਾਕ ਕਰਨ ਲੱਗ ਜਾਵੇ, ਤਾਂ ਐਸੇ ਸਾਧੂ ਨੂੰ ਜਿਨ੍ਹਾਂ ਨੂੰ ਕਰੋੜਾਂ ਲੋਕ ਜਿਹੜੇ ਨੇ ਨਤਮਸਤਕ ਹੁੰਦੇ ਨੇ, ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਸਰਕਾਰਾਂ, ਛੋਟੇ ਤੋਂ ਛੋਟਾ ਵਿਅਕਤੀ ਜਿਹੜਾ ਰੇਹੜੀ ਲਾਉਣ ਵਾਲਾ ਵੀ ਆਪਣੇ ਘਰ ਦੇ ਵਿੱਚ ਪੂਜਦਾ ਹੈ, ਉਹਨਾਂ ਵਾਸਤੇ ਜਿਹੜੇ ਇਹ ਸ਼ਬਦ ਯੂਜ਼ ਕਰੇ ਨੇ, ਮੰਦਭਾਗੇ ਨੇ। ਤੇ ਮੈਂ ਇੱਕ ਗੱਲ ਕਹਾਂਗਾ, ਮਜੀਠੀਏ ਨੂੰ ਕਲੀਨ ਚਿੱਟ ਮਿਲ ਗਈ ਹੈ, ਇਹ ਮੰਨ ਲਓ ਤੁਸੀਂ ਅੱਜ ਹੀ, ਕਿਉਂਕਿ ਕਾਰਨ ਕੀ ਆ, ਇਹ ਅਦਾਲਤ ਦਾ ਫੈਸਲਾ ਨਹੀਂ ਹੈ, ਇਹ ਇੱਕ ਬ੍ਰਹਮ ਗਿਆਨੀ ਸਾਧੂ ਦਾ ਫੈਸਲਾ ਹੈ, ਉਸ ਮਹਾਨ ਸ਼ਖਸੀਅਤ, ਉਸ ਮਹਾਨ ਸੰਸਥਾ ਦੇ ਸਾਧੂ ਦਾ ਫੈਸਲਾ ਹੈ, ਜਿਹਨੇ ਕਿਹਾ ਕਿ ਇਹ ਮਾਫ ਆ, ਕਿਉਂਕਿ ਗੁਰੂ ਘਰ ਜਾ ਕੇ ਹਰ ਚੀਜ਼ ਮਾਫ ਕੀਤੀ ਜਾਂਦੀ ਹੈ। ਅਸੀਂ ਵੱਡੇ ਵੱਡੇ ਗੁਨਾਹ ਕਰਦੇ ਹਾਂ, ਜੀਵਨ ਦੇ ਵਿੱਚ ਪਾਪ ਕਰਦੇ ਨੇ, ਲੇਕਿਨ ਜਦੋਂ ਕਿਸੇ ਸਾਧੂ ਕੋਲ ਜਾਂਦੇ ਨੇ ਤਾਂ ਉਹ ਸੂਲੀ ਨੂੰ ਸੂਲ ਵਿੱਚ ਬਦਲ ਦਿੰਦਾ। ਜੇ ਮਹਾਂਪੁਰਖਾਂ ਨੇ ਉਹਨਾਂ ਨੂੰ ਇਹ ਵਚਨ ਕਹਿ ਦਿੱਤੇ ਤੇ ਅੱਜ ਤੋਂ ਬਾਅਦ ਸਮਝ ਲੈਣਾ ਚਾਹੀਦਾ ਕਿ ਕਿਸੇ ਨੂੰ ਵੀ ਅਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ। ਸੋ ਮੈਂ ਇਹ ਕਹਾਂਗਾ, ਸੀਐਮ ਸਾਹਿਬ, ਥੋੜ੍ਹਾ ਅੱਗੇ ਨੂੰ ਧਿਆਨ ਰੱਖੋ, ਕਿਉਂਕਿ ਕਾਰਨ ਕੀ ਆ, ਸਾਧੂ ਕਿਸੇ ਦੀਆਂ ਕੁੱਲਾਂ ਤਾਰ ਵੀ ਸਕਦਾ, ਸਾਧੂ ਕਿਸੇ ਦੀਆਂ ਕੁੱਲਾਂ ਬਰਬਾਦ ਵੀ ਕਰ ਸਕਦਾ, ਕਿਉਂਕਿ ਉਹਦੇ ਬਚਨ ਨੇ। ਸਾਧੂਆਂ ਦੇ ਅੱਗੇ ਕਦੇ ਵੀ ਜ਼ਬਾਨ ਨਹੀਂ ਲੜਾਉਣੀ ਚਾਹੀਦੀ, ਸਾਧੂਆਂ ਦੇ ਅੱਗੇ ਹਮੇਸ਼ਾ ਸੱਤ ਬਚਨ ਚਾਹੀਦਾ। ਤੇ ਮੈਂ ਉਸ ਬ੍ਰਹਮ ਗਿਆਨੀ ਮਹਾਂਪੁਰਖਾਂ ਨੂੰ ਨਤਮਸਤਕ ਹੁੰਨਾ, ਉਹਨਾਂ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਲੋਕ ਨੇ, ਅਜਿਹੇ ਜਿਹੜੇ ਕਮਲੇ ਲੋਕ ਨੇ, ਇਹਨਾਂ ਨੂੰ ਸਾਧੂਆਂ ਦੀ ਸੰਗਤ ਦਾ ਨਹੀਂ ਪਤਾ, ਸਾਧੂਆਂ ਦੀ ਉਤਮ ਦਾ ਨਹੀਂ ਪਤਾ, ਸਾਧੂਆਂ ਦੀ ਮਹਿਮਾ ਦਾ ਨਹੀਂ ਪਤਾ। ਉਹਨਾਂ ਨੂੰ ਪੁੱਛੋ ਜਿਹੜੇ ਇੱਕ ਇੱਕ ਝਲਕ ਪਾਉਣ ਵਾਸਤੇ ਉਹ ਸਾਧੂਆਂ ਵਾਸਤੇ ਆਪਣਾ ਜੀਵਨ ਕੁਰਬਾਨ ਕਰਨ ਨੂੰ ਫਿਰਦੇ ਨੇ। ਮੈਂ ਇਹ ਕਹਾਂਗਾ, ਇਹ ਐਸੇ ਸਾਧੂ ਨੇ ਜਿਨ੍ਹਾਂ ਦੀ ਸਿਰਫ ਇੱਕ ਝਲਕ ਵਾਸਤੇ ਲੋਕ ਆਪਣੇ ਪਰਿਵਾਰਾਂ ਨੂੰ ਕੁਰਬਾਨ ਕਰਨ ਨੂੰ ਤਿਆਰ ਬੈਠੇ ਨੇ। ਮੈਂ ਐਸੇ ਸਾਧੂ ਨੂੰ ਪ੍ਰਣਾਮ ਕਰਦਾ ਤੇ ਮੈਂ ਪੰਜਾਬ ਸਰਕਾਰ ਨੂੰ ਕਹਾਂਗਾ ਕਿ ਅੱਗੇ ਨੂੰ ਤੁਸੀਂ ਆਪਣਾ ਸੋਚ ਕੇ ਬੋਲੋ, ਕਿਸੇ ਸਾਧੂ ਦੇ ਅਗੇਂਸਟ ਅਜਿਹੇ ਸ਼ਬਦ ਨਾ ਆਉਣ। ਮੈਂ ਇਹੀ ਉਮੀਦ ਕਰਾਂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਗੱਲ ਯਾਦ ਰੱਖਿਓ, ਬ੍ਰਹਮ ਗਿਆਨੀ ਦਾ ਕਿਹਾ ਬਿਰਥਾ ਨਹੀਂ ਜਾਂਦਾ, ਉਸ ਸਾਧੂ ਦਾ ਕਿਹਾ ਬਿਰਥਾ ਨਹੀਂ ਜਾਂਦਾ, ਉਹਨੂੰ ਕਲੀਨ ਚਿੱਟ ਮਿਲ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਰਾਧਾ ਸੁਆਮੀ ਜੀ।